ਹੈਲੋ ਜੀ, ਸਤਿ ਸ੍ਰੀ ਅਕਾਲ ਤੇ ਵਾਹਿਗੁਰੂ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ, ਖੁਸ਼ ਰੱਖੇ। ਇਹਦੇ ਨਾਲ ਜਿਹੜੀ ਅੱਜ ਵਾਲੀ ਵੀਡੀਓ ਦੀ ਆਪਾਂ ਸਟਾਰਟਿੰਗ ਕਰਦੇ ਆਂ। ਤੇ ਅੱਜ ਮੈਂ ਫੇਰ ਚੱਲੀ ਆਂ ਵਿਆਹ ਵਾਲੇ ਦੇ ਘਰੇ। ਅੱਜ ਛਟੀਆਂ ਨੇ ਤੇ ਨਾਲੇ ਮਿਲਣੀਆਂ ਨੇ। ਇਹ ਹੁਣ ਮੈਂ ਸਵੇਰ ਸਵੇਰ ਦਾ ਟਾਈਮ ਆ ਹਨਾ, ਰਵਨੀਤ ਨੂੰ ਸਕੂਲ ਭੇਜਤਾ, ਉਧਰੋਂ ਉਹਨਾਂ ਦੇ ਫੋਨ ਆਈ ਜਾਂਦੇ ਨੇ, ਦੋ ਤਿੰਨ ਫੋਨ ਆ ਗਏ, ਕਹਿੰਦੇ ਮਿਲਣੀ ਵਾਲੇ ਨੇ ਆਉਣਾ ਵੀ ਸਾਰੇ ਜਲਦੀ ਜਲਦੀ ਆ ਕੇ ਨਾ ਕੰਮ ਧੰਦਾ ਕਰਨਾ ਹੁੰਦਾ, ਇਹ ਚੀਜ਼ ਦਾ ਹੋ ਜਾਂਦਾ। ਤੇ ਮੈਂ ਕਿਹਾ ਚਲੋ ਵੀਡੀਓ ਵੀ ਸ਼ੁਰੂ ਕਰ ਲਾਂ ਤੇ ਨਾਲੇ ਤੁਹਾਨੂੰ ਜੈਕਟ ਦਿਖਾਵਾਂ। ਤੇ ਮੈਂ ਪਾਇਆ ਮੈਰੂਨ ਸੂਟ, ਰਾਤ ਵੀ ਮੈਂ ਇਹੀ ਪਾ ਗਈ ਸੀਗੀ ਤੇ ਹੁਣ ਵੀ ਹਨਾ। ਤੇ ਮੈਂ ਕਿਹਾ ਚਲੋ ਇਹੀ ਬਾਹਰ ਪਿਆ ਸੀ, ਕੁਛ ਕੰਮ ਕਰਦੇ ਕਰਦੇ ਲੇਟ ਹੋ ਗਏ ਹਨਾ। ਇਹੋ ਗਏ ਹੌਲਾ ਜਿਹਾ ਨਾ, ਲਾਈਟ ਵੇਟ ਆ, ਜਦੋਂ ਕੰਮ ਕਰਨਾ ਹੁੰਦਾ ਵੀ ਦੁਪੱਟਾ ਵੀ ਲਾਈਟ ਵੇਟ ਆ, ਫਿਰ ਸੌਖਾ ਰਹਿੰਦਾ। ਤੇ ਨਾਲੇ ਚਲੋ ਐ ਹੁੰਦਾ ਵੀ ਰੈਡੀ ਜੇ ਹੋ ਗਏ। ਆਹ ਜੈਕਟ ਪਾਈ ਆ ਤੇ ਉਹਦੇ ਮੈਨੂੰ ਐ ਜਿਹੀ ਲੱਗੀ ਜਾਂਦਾ, ਮੈਂ ਕਿਹਾ ਇਹ ਕੰਬੀਨੇਸ਼ਨ ਜਾਂ ਜ਼ਿਆਦਾ ਇਹ ਲੱਗਦਾ ਹਨਾ, ਡਾਰਕ ਜਿਹਾ ਵੀ ਲੱਗਦਾ ਵੀ ਮੈਨੂੰ ਆਪ ਨੂੰ ਲੱਗੀ ਜਾਂਦਾ ਵੀ ਮੈਰੂਨ ਦੇ ਨਾਲ ਯੈਲੋ। ਵੈਸੇ ਆਹ ਗ੍ਰੀਨ ਹੈਗੀ, ਸੋਹਣੀ ਲੱਗਦੀ ਆ। ਮੈਂ ਆਹ ਪਾ ਜਾ ਜੈਕਟ ਕਿ ਉਹ ਬਲੈਕ ਪਾ ਜਾ? ਸੋਹਣੀ ਲੱਗਦੀ ਆ। ਉਹ ਮੈਨੂੰ ਜ਼ਿਆਦਾ ਐ ਥੋੜੀ ਜਿਹੀ ਐ ਨਹੀਂ ਲੱਗਦੀ ਹੈਗੀ ਡਾਰਕ ਡਾਰਕ ਜੀ। ਕਿ ਬਲੈਕ ਪਾ ਜਾ? ਨਹੀਂ, ਇਹ ਟੌਪ ਨਾ ਪਾ ਜਾ, ਆਹ ਵਾਲਾ।
ਇਹ ਪਾ ਜਾ ਵੀ, ਹੁਣ ਤਾਂ ਸੋਹਣੀ ਲੱਗਦੀ ਆ, ਉਹ ਲੱਗਦੇ ਨਾਲ ਹਰੀ ਜੀ।
ਸਰਦੀਆਂ 'ਚ ਆਹ ਚੀਜ਼ ਦਾ ਬਹੁਤ ਹੋ ਜਾਂਦਾ ਹੁੰਦਾ।
ਨਾਲ ਹਰੀ ਜੀ ਵੀ ਸੋਹਣੀ ਲੱਗਦੀ।
ਨਹੀਂ ਆ ਲਾਈਟ ਉਹ ਤਾਂ ਵੈਸੇ ਵਾਈਟ ਕੋਟੀ, ਚੱਲ ਕੰਮ ਕੁੰਮ 'ਚ ਮੈਨੂੰ ਐ ਹੁੰਦਾ ਵੀ ਔਖ ਹੋਣਾ ਹੋ ਜੇ ਖਰਾਬ ਜੀ। ਆ ਵੀ ਜਚੂਗਾ ਹਨਾ ਟੌਪ, ਇਹ ਦੇਖਦੀ ਆ ਪਾ ਕੇ। ਮੈਂ ਜਾਵਾਂ, ਮੈਨੂੰ ਉਧਰ ਕਾਹਲ ਵੀ ਕਰਦੀਆਂ ਨੇ ਉਹ, ਪਰ ਮੈਨੂੰ ਆਪ ਨੂੰ ਮੈਨੂੰ ਕਲਰਾਂ ਦਾ ਨਾ ਸਰਦੀ 'ਚ ਆਹ ਚੀਜ਼ ਦੀ ਬਹੁਤ ਹੋ ਜਾਂਦੀ ਆ ਵੀ ਕਿਹੜੀ ਕੋਟੀ ਪਾਵਾਂ, ਕਿਹੜਾ ਟੌਪ ਪਾਵਾਂ ਹਨਾ, ਕਲਰ ਜੇ ਦਾ ਹੋ ਜਾਂਦਾ। ਹੁਣ ਇੰਨੇ ਤਾਂ ਆਪਾਂ ਮੈਚਿੰਗ ਵੀ ਨਹੀਂ ਲੈ ਸਕਦੇ ਹੈਗੇ ਸਾਰੇ। ਚਲੋ ਠੀਕ ਆ ਜੀ, ਹੁਣ ਮੈਂ ਦੇਖਦੀ ਆ ਪਾ ਕੇ, ਚੇਂਜ ਕਰਕੇ ਆ ਪਾ ਕੇ ਦੇਖਦੀ ਆ ਟੌਪ। ਲਓ ਜੀ, ਆ ਇਸ ਤਰ੍ਹਾਂ ਦਾ ਲੱਗਦਾ, ਵੈਸੇ ਮੈਨੂੰ ਇਹ ਵੀ ਠੀਕ ਲੱਗਦਾ ਵੀ ਆਹੀ ਠੀਕ ਆ ਹਨਾ। ਮੰਮੀ ਨੂੰ ਵੀ ਦਿਖਾਈ ਲੈਣੀ ਆ। ਮੈਂ ਇੱਧਰ ਹੋਣੀ ਆ ਕਦੇ ਇੱਧਰ, ਸ਼ੀਸ਼ਾ ਇੱਧਰ ਆ, ਮੰਮੀ ਉੱਧਰ ਆ, ਪਰ ਮੈਨੂੰ ਕਾਹਲ ਵੀ ਆ। ਦੇਖ ਲਓ ਮੈਚਿੰਗ ਦਾ ਵੀ ਆ, ਸਰਦੀ ਦਾ ਸੋਹਣਾ ਲੱਗਦਾ ਹਨਾ। ਮੈਂ ਚੱਲ ਨਾਲੇ ਉੱਥੇ ਕੰਮ ਕੁਮ ਕਰਨਾ, ਆਹੀ ਲੈ ਜੰਨੀ ਆ। ਫਿਰ ਉੱਥੇ ਤਵੀ ਤੇ ਗਰਮੀ ਵੀ ਹੋਣ ਲੱਗ ਜਾਂਦੀ ਆ, ਲਾ ਦਾਂਗੇ ਜੇ ਤੁਰਦੇ ਫਿਰਦੇ ਵੀ ਕੰਮ ਹੁੰਦਾ। ਤੇ ਆਹੀ ਲੈ ਜੰਨੀ ਆ, ਆਹੀ ਸਿਲੈਕਟ ਹੋ ਗਿਆ। ਲਓ ਜੀ, ਹੁਣ ਮੈਂ ਚੱਲੀ ਆ। ਮਿਸਤਰੀ ਵੀ ਮੈਨੂੰ ਲੱਗਦਾ ਬਾਹਰ ਹੀ ਤਾਂ ਮਿਸਤਰੀ ਆ ਗਏ, ਮੈਂ ਤਾਂ ਅੰਦਰ ਹੀ ਉਲਝੀ ਰਹੀ। ਤੇ ਹਜੇ ਉਹਨਾਂ ਨੂੰ ਚਾਹ ਵੀ ਕਰਨੀ, ਉਹ ਦੇਖਦੀ ਆ ਸਾਰੇ ਆ ਗਏ। ਆ ਗਏ ਮਿਸਤਰੀ?
ਪਾਣੀ ਲਾ ਰਹੇ ਹਾਂ।
ਆ ਸਾਰੇ ਜਣੇ ਆ ਗਏ?
ਨਾ।
ਫਿਰ ਚਾਹ ਤਾਂ ਉਹਨਾਂ ਦੇ ਆਏ ਤੇ ਹੋਊਗੀ।
ਕੱਲਾ ਜੌਂਡੀਅਰ ਹੀ ਆਇਆ।
ਅੱਛਾ, ਪਲੀਜ਼ ਘੁੱਟ ਘੁੱਟ ਚਾਹ ਕਰ ਦਿਓ ਫਿਰ ਜਦੋਂ ਆ ਗਏ।
ਕਰ ਦੇਂਗੇ ਜੌਂਡੀਅਰ।
ਮੈਂ ਜਾ ਆਵਾਂ, ਮੈਂ ਫਿਰ ਗੇੜਾ ਮਾਰ ਲੂੰ ਵਿੱਚ ਦੀ, ਜਸਨੀਤ ਨੂੰ ਲੈ ਜੂ। ਲਓ ਜੀ, ਇੱਥੇ ਲਾਈ ਅੱਜ ਰੌਣਕ। ਪਹੁੰਚ ਗਈ ਉਹ ਆਂਟੀ ਦੀ। ਸਤਿ ਸ਼੍ਰੀ ਅਕਾਲ ਬੀਬੀ। ਆਂਟੀ।
ਲੈ ਕੇ ਗਏ ਫੁਲਕਾਰੀ?
ਫੁਲਕਾਰੀ ਲੈ ਗਏ ਸੀ ਆਂਟੀ। ਹਾਂ ਹਾਂ। ਆਂਟੀ ਉਹ ਦੂਜੀ ਜਿਹੜੀ ਕੁਰਸੀ ਤੇ ਬੈਠੀ ਹੁੰਦੀ ਆ, ਉਹ ਆਂਟੀ ਨਹੀਂ ਆਈ? ਆਂਟੀ ਆਈ ਤਾਂ ਨਹੀਂ ਹਜੇ ਉਹ?
ਕਿਹੜੀ?
ਜਿਹੜੀ ਕੁਰਸੀ ਤੇ ਬੈਠੀ ਹੁੰਦੀ ਆ ਇੱਥੇ।
ਉਹ ਨਹੀਂ ਆਈ।
ਕਿੰਨਾ ਦੀ ਆਂਟੀ ਉਹ ਨਾਰੇ ਵਾਲੀ?
ਮੇਜਰ ਦੇ ਘਰ ਵਾਲੀ।
ਅੱਛਾ।
ਉਹਦੇ ਵਲੌਗ ਬਣਾਉਣਾ।
ਹੈ ਲੈ, ਵਲੌਗ ਤਾਂ ਤੇਰਾ ਬਣੀ ਜਾਂਦਾ।
ਆ ਨਾਨੀ ਨਾਲ ਨਹੀਂ ਕਹਦੇ ਨੂੰ ਵਧਾਈਆਂ ਸਾਜੀ, ਤੂੰ ਵੀ ਕਹਿ।
ਨਾਨੀ ਨਾਲ ਹਰਾ ਕੀ ਵਧਾਈ
ਨਾਨੀ ਦਾ ਧੀਆਂ ਨੇ ਹਾਂ, ਇਹਨੇ ਰੋਟੀ ਦਾ ਦੇਣਾ ਧੀਆਂ ਨੇ।
ਖੁੱਲੇ ਕੱਪੜੇ ਵੰਡਦੀ ਆ।
ਨਹੀਂ ਮੇਰਾ ਤਾਂ ਹੁਣ ਤਾਂ ਬਿਹਾਰੋਂ ਤਾਂ ਦੇਣੇ।
ਮਸਾ ਦਿਨ ਆਉਂਦਾ ਤਾਂ।
ਉਹ ਤਾਂ ਛਟੀਆਂ ਤੇ।
ਲਓ ਜੀ, ਛਟੀਆਂ ਖੇਡਣ।
ਅਸੀਂ ਛਟੀਆਂ ਦੂਜਾ ਮੁਨੀ ਚੱਲੇ ਨੂੰ ਚਾਚੇ ਦੇ।
ਇਹ ਨਾ ਤਾਂ ਅੱਜ ਪਤੀ ਆ ਫਿਲਟਰ ਲਾ ਲਈ ਵੱਡਾ ਸਾਰਾ।
ਹਾਂਜੀ, ਲੈ ਲੈ ਬਾਬਾ ਜੀ।
ਆਂਟੀ, ਸਾਰਾ ਵਲੌਗ ਸ਼ੂਟ ਕਰ ਲਈ ਚੰਗਾ।
ਆਪ ਹੀ ਚੱਕ ਲਵਾਂ ਦਾਦੀ ਤਾਂ ਹੋਰ ਨਾ ਦੱਸ ਦੇ।
ਸਮ ਸਮ ਗੇੜੇ ਦੇਵੇ ਵੀਰਾ ਕੱਚੇ ਦੁੱਧਾਂ ਦੇ ਪਲਿਆ। ਸਮ ਸਮ ਗੇੜੇ ਦੇਵੇ ਵੀਰਾ ਕੱਚੇ ਦੁੱਧਾਂ ਦੇ ਪਲਿਆ।
ਬੇਟਾ ਕਿਉਂ ਹੋਇਆ ਬੇਦਲਗੀਰ, ਗੱਡਾ ਦਿੱਤਾ ਦਾਜ ਦਾ ਤੇਰੇ ਮਗਰ ਲਾਈ ਬਿਆਨ ਤੋਂ ਪਿਆਰਿਆ ਹੀਰ।
ਸਮ ਸਮ ਗੇੜੇ ਦੇਵੇ ਭਾਬੀ ਕੱਚੀ ਲੱਸੀ ਦੀ ਪਲੀ।
ਕਈ ਨੇ ਹਾਂ, ਮੱਥਾ ਟੇਕ। ਹਾਲੇ ਦੋ ਦੂਜਾ ਹੀ ਹੈ।
ਸਮ ਸਮ ਗੇੜੇ ਦੇ ਨੀ ਭਾਬੋ ਕੱਚੀ ਲੱਸੀ ਦੀਏ ਪਲੀਏ। ਸਮ ਸਮ ਗੇੜੇ ਦੇ ਨੀ ਭਾਬੋ ਕੱਚੀ ਲੱਸੀ ਦੀਏ ਪਲੀਏ।
ਹੌਲੀ ਹੌਲੀ ਕਿਉਂ ਤੁਰੇ ਬੇਟਾ, ਕਿਉਂ ਹੋਈ ਨੀ ਦਿਲਗੀਰ? ਸੱਜ ਪਾਇਆ ਟੂਮਾਂ ਦਾ ਕੋਈ ਤੇਰੇ ਮੂਹਰੇ ਲਾਇਆ ਨੀ ਅਣ ਤੋਂ ਪਿਆਰੀ ਏ ਵਜ਼ੀਰ। ਅੱਲਾ ਇੱਕੋ ਹੀ ਗੀਤ ਗਾਈ ਜਾਂਦਾ ਕਿ ਹੋਰ ਵੀ ਗਾ ਲਓ?
ਕੱਚੀ ਲੱਸੀ ਦੇ। ਸਮ ਸਮ ਗੇੜੇ ਦੇ ਵੇ ਵੀਰਾ ਕੱਚੇ ਦੁੱਧਾਂ ਦੇ ਆ ਪਲਿਆ। ਸਮ ਸਮ ਗੇੜੇ ਦੇ ਵੇ ਵੀਰਾ ਕੱਚੇ ਦੁੱਧਾਂ ਦੇ ਆ ਪਲਿਆ।
ਬੇਟਾ ਕੱਚੇ ਦੁੱਧਾਂ ਦੀ ਏ ਪਲੀਏ।
ਸਮ ਗੇੜੇ ਦੇ ਨੀ ਭਾਬੋ ਕੱਚੀ ਲੱਸੀ ਦੀ ਏ ਪਲੀਏ। ਸਮ ਸਮ ਗੇੜੇ ਦੇ ਨੀ ਭਾਬੋ ਖੱਟੀ ਲੱਸੀ ਦੀ ਏ ਪਲੀਏ।
ਸਮ ਸਮ ਗੇੜੇ ਦੇ ਨੀ ਨੂੰਹੇ ਕੱਚੇ ਦੁੱਧਾਂ ਦੀ ਏ ਪਲੀਏ। ਸਮ ਸਮ ਗੇੜੇ ਦੇ ਨੀ ਨੂੰਹੇ ਕੱਚੇ
ਹੁਣ ਤਾਂ ਕੱਚੇ ਦੁੱਧਾਂ ਦੀ ਪਈ ਨਾ ਪਈ। ਸਮ ਸਮ ਗੇੜੇ ਦੇ ਨੀ ਭਾਬੋ ਕੱਚੇ ਦੁੱਧਾਂ ਦੀ ਏ ਪਲੀਏ। ਸਮ ਸਮ ਗੇੜੇ ਦੇ ਨੀ ਭਾਬੋ ਕੱਚੇ ਦੁੱਧਾਂ ਦੀ ਏ ਪਲੀਏ। ਸਮ ਗੇੜੇ ਦੇ ਵੇ ਵੀਰਾ ਕੱਚੇ ਦੁੱਧਾਂ ਦੇ ਆ ਪਲਿਆ। ਸਮ ਸਮ ਗੇੜੇ ਦੇ ਵੇ ਵੀਰਾ ਕੱਚੇ ਦੁੱਧਾਂ ਦੇ ਆ।
ਹੁਣ ਬਾਬਾ ਜੀ, ਪਰਮਿੰਦਰ ਦੇ ਦੋ ਰਹਿ ਗਏ। ਪਰਮਿੰਦਰ,
ਹਾਂ ਹਾਂ, ਹੁਣ ਉਹਦੇ ਲੱਗ ਗਈ।
ਮਾਪਿਓ ਸਾਡੀ ਬੇਲ ਵਧੇ।
ਨਹੀਂ ਹੁਣ ਪਤਾ।
ਮਾਪਿਓ ਸਾਡੀ ਬੇਲ ਵਧੇ। ਵੀਰ ਭਾਈਆਂ ਸੰਗ ਰਲੇ। ਹੈਲੋ। ਮਾਪਿਓ ਸਾਡੀ ਬੇਲ ਵਧੇ ਭਾਈ। ਹਾਂ, ਵੀਰ ਭਾਈਆਂ ਸੰਗ ਰਲੇ ਅੱਖਾਂ। ਹਾਂ, ਵੀਰ ਭਾਈਆਂ ਸੰਗ ਰਲੇ। ਤੁਹਾਡੀ ਬੇਲ ਵਧੇ ਵੀਰਾ ਭਾਈਆਂ ਦੇ ਸੰਗ ਰਲਿਆ। ਮਾਪਿਓ ਤੁਹਾਡੀ ਬੇਲ ਵਧੇ ਵੀਰਾ ਭਾਈਆਂ।
ਰਲਿਆ।
ਗੇੜੇ ਦੇ ਵੇ ਵੀਰਾ, ਕੱਚੇ ਦੁੱਧਾਂ ਦਿਆ ਪਲਿਆ। ਸਮ ਸਮ ਗੇੜੇ ਦੇ ਵੇ ਵੀਰਾ, ਕੱਚੇ ਦੁੱਧਾਂ ਦਿਆ ਪਲਿਆ।
ਠੀਕ ਹੈ ਜੀ।
ਕੋਈ ਵੀ ਮੱਥਾ ਟੇਕਦਾ।
ਹਾਂ, ਚੰਗਾ ਜੀ।
ਵੇ ਕੱਚੇ ਦੁੱਧਾਂ ਦੀਏ ਪਲੀਏ, ਸਮ ਸਮ ਗੇੜੇ ਦੇ ਨੀ ਨੂੰਹੇ ਕੱਚੇ ਦੁੱਧਾਂ ਦੀਏ ਪਲੀਏ।
ਚਾਹ ਨਾਲ ਪਲੀਏ, ਚਾਹ ਵੀ ਆ।
ਚਾਹ ਤੂੰ ਪੀਓ ਮਾਰੂ ਚਾਹ ਦੀਏ ਪਲੀਏ।
ਲਾਡੀ, ਲਾਡੀ ਕਿੱਥੇ ਆ?
ਇਹਨੂੰ ਤਾਂ ਚੰਗੀ ਤਰ੍ਹਾਂ ਖਾਣ ਲਿਓ।
ਕਿਹੜਾ ਲਾਡੀ?
ਇਹ ਕਹਿੰਦਾ ਹੋ ਜਾ ਰੋਟੀ ਖਾ ਕੇ।
ਹਾਂ,
ਦੱਸੇ ਮੇਰਾ ਪਤਾ ਨਹੀਂ।
ਲੈ ਆਪਣਾ ਇਹਨੂੰ ਲਾਈਟ
ਲਾ ਦੇ, ਲਾ ਦੇ, ਦੋ ਲਾ ਦੇ।
ਹਜੇ ਤੇਰੀਆਂ ਰਹਿੰਦੀਆਂ
ਰਹਿੰਦੀਆਂ ਨੇ, ਇੱਕ ਰੱਖ ਪੰਜ ਹੋ ਜਾਣਗੀਆਂ, ਦੋ ਲਾ ਦੇ।
ਹੁਣ ਦੱਸ। ਆਂਟੀ, ਹੌਲੀ ਲਾਈ। ਤਿੰਨ ਪੁੱਤ, ਪਹਿਲਾਂ ਹੌਲੀ ਲਾਈ।
ਲਾ, ਹੌਲੀ ਲਾਊ। ਤਿੰਨ।
ਚੱਲ ਲਾ, ਜਿਵੇਂ ਪਹਿਲਾਂ ਲਾ।
ਪਾਣੀ ਦੱਬ ਕੇ ਤੇ ਲਾਓ।
ਤਿੰਨ ਹੋ ਗਈਆਂ ਨਾ, ਚੌਥੀ ਹੈ ਨਾ। ਮਾਰ ਕੇ ਕਹਿੰਦਾ ਸੌਰੀ। ਦੇਖੀ। ਕਹਿੰਦਾ ਉੱਥੇ ਜਾ ਕੇ ਰੋਟੀ ਖਾਣੀ ਆ ਦੇ ਦੇ।
ਤੂੰ ਸਾਡੀਆਂ ਬਣਾ ਮਾਰੀ, ਸਾਡੀ ਵੀ ਆ।
ਮੇਰੀ ਨਾ ਕੋਈ ਮਾਰੀ।
ਤੇ ਇੱਕ ਸੂਟ ਨਾ ਦੇ, ਕੱਪੜੇ ਹੀ ਪਾਏ ਨੇ, ਕੋਟ ਪਾਇਆ ਵੇ।
ਮਾਸਾ ਸੋਨ ਮਤ ਲਾ ਰਹੀ ਤਾਂ।
ਨੱਚੋ। ਬਣਾ ਲਓ ਵੀਡੀਓ ਜੀ ਤਾਂ ਬਣਾ ਲੈ। ਹੋਰ ਚਾਰ ਜੋੜੀਆਂ ਆਓ, ਚਾਰ ਜੋੜੀਆਂ
ਦੀ ਜੋੜੀ ਏ, ਜੋੜੀ ਅੱਲੇ ਭਾਗਾਂ ਦੀ ਜੋੜੀ, ਜੋੜੀ ਅੱਲੇ ਭਾਗਾਂ ਦੀ ਜੋੜੀ ਕੋਠੀ ਸਾਲੀਆਂ ਦਾ ਮਾਣ ਰੱਖਦੇ, ਜਵਾਰ ਦੇ ਦੁਆਨੀ ਕੋਠੀ।
ਹਾਂ, ਨਿੱਕੇ ਨਿੱਕੇ ਬਣੇ ਨੇ।
ਥੈਲੀਆਂ ਨੇ ਮੂੰਹ ਸਿਰ ਜਲਵਟ ਜਾਂਦੇ ਨੇ। ਲਓ ਜੀ, ਲਓ, ਲਓ, ਲਓ।
ਲਓ, ਕਿਉਂ ਛੱਡ?
ਹਾਂ, ਠੀਕ ਹੈ। ਲਓ। ਚੱਲ ਕੋਈ ਨਹੀਂ। ਨਹੀਂ ਪੁੱਤ, ਨਾ ਬਸ। ਬਸ ਪੁੱਤ, ਬਹੁਤ ਨੇ, ਬਸ।
ਥੋੜੇ ਜਿਹੇ ਤਾਂ ਦੇ ਦਿਓ।
ਨਹੀਂ ਪੁੱਤ।
ਆ ਜਿਹੜਾ ਹੱਥ ਵਾਲਾ ਇਹ ਦੇ ਦਿਓ।
ਲੈ ਦੇਖ ਲੈ।
ਚਲ ਬਸ, ਬਹੁਤ, ਆ ਜਾਓ।
ਚੱਲ ਬਸ ਪੁੱਤ, ਹੋਰ ਜੁੱਤੀ ਦੇ।
ਉਹ ਤਾਂ ਹੁਣ ਅਲੱਗ ਲਊਗਾ, ਜੁੱਤੀ ਤਾਂ ਉਹਦੇ ਕੋਲੇ ਰਹਿ ਗਈ। ਜੁੱਤੀ ਵਾਲ ਨੂੰ ਤਾਂ ਪੈਸੇ ਦਿੱਤੇ ਜਿਹੜਾ ਜੁੱਤੀ ਲਿਆਊਗਾ। ਫਿਰ ਗੱਡੀ ਹੁਣ ਜੁੱਤੀ ਆਪਦੀ ਤੇ ਫੜਾ ਦੇ, ਪੈਸੇ ਲੈ ਨਾਲ।
ਜੁੱਤੀ ਤਾਂ ਮੇਰੇ ਕੋਲੇ ਆ। ਜੁੱਤੀ ਤਾਂ ਕਹਿੰਦੇ ਮੇਰੇ ਕੋਲੇ ਸੀ। ਅੱਡ ਕਹਿੰਦੇ ਮੈਨੂੰ ਅੱਡ।
ਚੱਲ 10 ਰੁਪਏ ਲੈ ਲਾ ਤੂੰ।
ਚਲੋ।
ਲਓ ਜੀ, ਘਰੇ ਜਾਨੀ ਆ ਹੁਣ। ਜਾੜੇ ਤੇ ਚੀਜ਼ ਪੈਣ ਲੱਗ ਗਈ, ਨਾਲੇ ਸ਼ਗਨ। ਆਹ ਲੱਡੂ ਲੁੱਡੂ ਜਿਹੜੇ ਮਿਲੇ ਨੇ, ਘਰੇ ਰੱਖਿਆ ਵਾ। ਦੇਖੋ ਕਿੰਨੀ ਸੋਹਣੀ ਪੈਕਿੰਗ ਹੈ ਲੱਡੂਆਂ ਦੀ। ਦੇਖਦੀ ਹਾਂ ਜਾ ਕੇ, ਮਿਸਤਰੀ ਲੱਗਿਆ ਹੋਇਆ ਚਾਹ ਪਾਣੀ ਕਰਨਾ। ਪੈਕਿੰਗ ਦੇਖੀ ਲੱਡੂਆਂ ਦੀ, ਸੋਹਣੀ ਲੱਗਦੀ ਹੈ ਨਾ?
ਇਹ ਕਾਹਦੀ ਦਿੱਤੀ ਆ?
ਇਹ ਉਹਨਾਂ ਨੇ ਉੱਥੇ ਉਹ ਛਟੀਆਂ ਤੋਂ ਬਾਅਦ ਦਿੱਤੇ ਨੇ ਦੋ।
ਉਹ ਤੇ ਰੁਮਾਲ।
ਚੱਲ ਜਸਨੀਤ ਨੂੰ ਵੀ ਨਵਾ ਕੇ ਰੈਡੀ ਕਰ ਲਿਆ ਨਾਲ ਹੀ ਨਾਲ। ਜਸਨੀਤ, ਆਪਾਂ ਇੱਕ ਸੇਮ ਸੇਮ ਮੈਚਿੰਗ ਹੋ ਗਈ ਆਪਣੀ।
ਜਾਏਗਾ ਪੁੱਤ?
ਹਾਂ, ਹੋਰ ਹੁਣ ਵਿਚਾਰਾ ਮਾੜਾ ਜਿਹਾ ਠੀਕ ਹੋਇਆ। ਬਸ ਅਸੀਂ ਆ ਜਾਗੇ, ਨਹੀਂ ਪਤਾ ਆਪਾਂ ਨੂੰ ਦਵਾਈ ਨੂੰ ਜਾਣਾ ਪਵੇ। ਜਾੜ ਇੱਕ ਗੋਲੀ ਲੈ ਲਈ। ਇੱਕ ਗੋਲੀ ਦਰਦ ਦੀ ਮੈਂ ਨਾਲ ਲੈ ਗਈ, ਚੀਜ਼ ਪਈ ਜਾਂਦੀ ਆ।
ਕੋਈ ਨਹੀਂ, ਲੈ ਆਵਾਂਗੇ।
ਉਹ ਮਿਲਣੀਆਂ ਲਿਆ ਕੇ ਮੁੜ ਜਾਣਗੇ। ਬਸ 2:30 ਵਜੇ ਨੂੰ ਮੈਂ ਆਜੂ।
ਠੀਕ ਹੈ।
ਫਿਰ ਦੇਖਾਂਗੇ, ਘਨੌਰ ਦੱਸਦੇ ਨੇ ਇੱਕ ਡਾਕਟਰ ਵਧੀਆ।
ਕੋਈ ਨਹੀਂ, ਲੈ ਲਾਂਗੇ।
ਉਹ ਤੋਂ ਲੈ ਲਾਂਗੇ ਦਵਾਈ।
ਇਹ ਤਾਂ ਆਵੇ ਦਾ ਜੀ ਕਰਦਾ ਹੋਊਗਾ ਵੀ ਮੈਂ ਵੀ ਇੱਕਣੇ ਕਰਾਵਾਂ। ਇਹ ਤਾਂ ਬੈਠੀ ਐ ਸੋਚਦੀ ਹੋਊਗੀ ਵੀ ਮੈਂ ਵੀ।
ਫੜਿਆ 2 ਮਿੰਟ।
ਥੱਲੇ ਗਈ ਤਾਂ।
ਸਾਡੀ ਤਵੀ ਚੱਲ ਪਈ।
ਆ ਦੇ ਆਖਿਆ ਜੀ ਤੁਸੀਂ ਅੰਦਰ। ਹਾਏ। ਮੈਂ ਤਾਂ ਉਹਨੂੰ ਕਹੀ ਆ ਵੀ ਛੇਤੀ ਉਹ ਕਰੀ।
ਕੁਛ ਨਹੀਂ ਹੁੰਦਾ, ਫਿਰ ਕੀ ਹੋ ਗਿਆ?
ਪਾ ਦੇ ਬਸ।
ਮੇਰੇ ਹਟ ਗਈ। ਹੁਣ ਮੈਂ ਵਿਟਾਮਿਨ ਹੀ ਖਾਣੀ।
ਮੇਰੇ ਗੋਡੇ ਕੜਕ ਕੜਕ ਕਰਨ ਲੱਗ ਗਏ ਹੁਣ।
ਗੱਡੀ ਦੇ ਵਜ਼ਨ ਟਾਇਰਾਂ ਤੇ ਓਵਰਲੋਡ ਤਾਂ ਵਜ਼ਨ ਹੋਇਆ ਪਿਆ, ਗੋਡੀ ਤੋਂ ਹੋਣਾ।
85 ਕਿਲੋ ਹੋਇਆ ਪਿਆ।
ਗੱਡੀ ਦੇ ਟਾਇਰਾਂ ਤੇ ਓਵਰਲੋਡ ਪਾ ਦੇਣਾ ਤਾਂ ਫਿਰ ਟਾਇਰ ਦੇ ਪੜਾਕੇ ਪੈ।
ਐਂ ਤਾਂ ਨਹੀਂ ਪੈਂਦੇ ਹੁੰਦੇ।
ਥੋੜੀ ਜਿਹੀ ਸਬਜ਼ੀ ਨਹੀਂ ਖਾਣੀ ਹੈਗੀ, ਸਬਜ਼ੀ ਸੁਬਜ਼ੀ ਖਾਇਆ ਕਰ, ਕੋਈ ਖਾਵੇ ਨਾ ਖਾਵੇ।
ਮੈਂ ਰਹਿ ਜਾਂਦੀ ਆ ਪਨੀਰ ਆ
ਪਤਾ ਨਹੀਂ ਇਹ ਕਿਵੇਂ ਕਹਿ ਦਿੰਦੀ ਆ। ਮੈਂ ਤਾਂ ਜੀ ਮੱਕੀ ਦੀ ਰੋਟੀ ਖਾਣੀ ਆ ਜਾਂ ਕੋਈ ਚੀਜ਼ ਬਣਾ ਕੇ ਖਾਣੀ ਆ ਵੀ ਮੈਂ ਤਾਂ ਖਾ ਲੈਂਦੀ।
ਮੱਕੀ ਦੀ ਤਾਂ ਮੈਂ ਖਾ ਲੈਂਦੀ ਆ ਲੂਣ ਮਿਰਚ ਭੁੱਕ ਕੇ ਦਹੀਂ ਨਾਲ।
ਨਹੀਂ, ਜਿਵੇਂ ਦੋ ਟਾਈਮ
ਮੇਰਾ ਲੂਣ ਮਿਰਚ